ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੋ? ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ Rogging ਬਾਰੇ ਵੀ ਆਲੂਆਂ ਦੇ ਵਿੱਚ Rogging ਕਿਉਂ ਜ਼ਰੂਰੀ ਆ, Rogging ਆਪਾਂ ਨੂੰ ਕਦੋਂ ਕਰਨੀ ਚਾਹੀਦੀ ਆ ਤੇ Rogging ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਬੂਟੇ ਬਾਹਰ ਕੱਢਣੇ ਚਾਹੀਦੇ ਆ ਸੀਡ ਦੀ ਵਧੀਆ ਕੁਆਲਿਟੀ ਵਾਸਤੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਆਲੂਆਂ ਵਿੱਚ ਹੋਣ ਵਾਲੀ Rogging। ਇਹ ਆਪਾਂ ਨੂੰ ਪਹਿਲੀ Rogging 30 ਤੋਂ 35 ਦਿਨ ਦੇ ਵਿੱਚ ਵਿੱਚ ਕਰ ਦੇਣੀ ਚਾਹੀਦੀ ਆ। ਇਹਦੇ ਵਿੱਚ ਆਪਾਂ ਵਾਇਰਸ ਵਾਲੇ ਬੂਟੇ ਬਾਹਰ ਕੱਢਣੇ ਆ ਤੇ ਮਿਕਸਿੰਗ ਬੂਟੇ ਆਪਾਂ ਬਾਹਰ ਕੱਢਣੇ ਆ। ਸੀਡ ਦੀ ਵਧੀਆ ਕੁਆਲਿਟੀ ਵਾਸਤੇ Rogging ਬਹੁਤ ਜ਼ਰੂਰੀ ਆ ਤੇ ਇਹ Rogging ਆਪਾਂ ਨੂੰ ਮਾਹਰ ਬੰਦਿਆਂ ਕੋਲੋਂ ਕਰਵਾਉਣੀ ਚਾਹੀਦੀ ਹੈ ਜੀ, ਜਿਨ੍ਹਾਂ ਦਾ ਤਜਰਬਾ ਬਹੁਤ ਜ਼ਿਆਦਾ ਹੋਵੇ। ਤੇ ਪਹਿਲੀ Rogging 30 ਤੋਂ 35 ਦਿਨ ਦੇ ਵਿੱਚ, ਦੂਜੀ Rogging ਆਪਾਂ ਨੂੰ 50 ਤੋਂ 55 ਦਿਨ ਦੇ ਵਿੱਚ ਤੇ ਤੀਜੀ Rogging ਆਪਾਂ ਨੂੰ 65 ਤੋਂ 70 ਦਿਨ ਦੇ ਵਿੱਚ ਕਰਵਾਉਣੀ ਚਾਹੀਦੀ ਹੈ। ਧੰਨਵਾਦ।